ਸਤਿ ਸ੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਨਿਤੇਸ਼ ਕੁਮਾਰ ਮੰਨਤ ਗਰੁੱਪ ਵੱਲੋਂ। ਅੱਜ ਜੋ ਆਪਾਂ ਤੁਹਾਡੇ ਲਈ ਵੀਡੀਓ ਲੈ ਕੇ ਆਏ ਹੈ, ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੋ ਇਸ ਟਾਈਮ ਆਪਣੇ ਸਮਾਜ ਵਿੱਚ ਚੱਲ ਰਿਹਾ ਹੈ, ਜੰਗ ਦੇ ਦੌਰਾਨ ਜੋ ਇੰਡੀਆ ਪਾਕਿਸਤਾਨ ਦੇ ਵਿੱਚ ਤਣਾਅਪੂਰਨ ਸਥਿਤੀ ਬਣੀ ਹੋਈ ਹੈ, ਮੌਜੂਦਾ ਹਾਲਾਤਾਂ ਤੇ ਸੰਦੀਪ ਬਿੰਦਰਾ ਜੀ ਨਾਲ ਗੱਲ ਕਰਾਂਗੇ ਤੇ ਉਹਨਾਂ ਤੋਂ ਇਸ ਸਥਿਤੀ ਬਾਰੇ ਪੁੱਛਾਂਗੇ। ਤੇ ਸੰਦੀਪ ਬਿੰਦਰਾ ਜੀ, ਬਹੁਤ ਬਹੁਤ ਸਵਾਗਤ ਤੁਹਾਡਾ ਮੰਨਤ ਗਰੁੱਪ ਦੇ ਵਿੱਚ। ਤੇ ਹੋਰ ਠੀਕ ਠਾਕ ਹੈ ਜੀ?
ਬਹੁਤ ਬਹੁਤ ਧੰਨਵਾਦ ਜੀ ਸਾਨੂੰ ਇੱਥੇ ਬੁਲਾਉਣ ਵਾਸਤੇ।
ਹਾਂਜੀ, ਹੋਰ ਸੰਦੀਪ ਜੀ, ਤੁਸੀਂ ਸੁਣਾਓ, ਠੀਕ ਠਾਕ ਹੈ ਜੀ?
ਬਹੁਤ ਵਧੀਆ ਜੀ।
ਤੇ ਸਾਨੂੰ ਦੱਸੋ, ਸਾਡੀ ਆਡੀਅੰਸ ਨੂੰ ਦੱਸੋ ਵੀ ਜੋ ਹਾਲਾਤ ਚੱਲ ਰਹੇ ਆ ਲੜਾਈ ਦੇ, ਜੋ ਜੰਗ ਦੇ ਹਾਲਾਤ ਹੈ ਉੱਤੇ, ਤੁਸੀਂ ਪੱਤਰਕਾਰ ਵੀ ਹੈਗੇ ਆ, ਤੁਸੀਂ ਪ੍ਰੈਜ਼ੀਡੈਂਟ ਵੀ ਹੈ ਲਾਇਨਸ ਕਲੱਬ ਦੇ, ਤੇ ਇੰਨਾ ਕੁਝ ਹੋ ਗਿਆ, ਤੁਸੀਂ ਸਾਡੀ ਆਡੀਅੰਸ ਨੂੰ ਦੱਸੋ ਵੀ ਆਪਾਂ ਨੂੰ ਕੀ ਕੁਝ ਕਰਨਾ ਚਾਹੀਦਾ।
ਮੰਨਤ ਗਰੁੱਪ ਦੇ ਸਾਰੇ ਹੀ ਸਰੋਤਿਆਂ ਨੂੰ ਮੈਨੂੰ ਮੇਰੇ ਸੰਦੀਪ ਬਿੰਦਰਾ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਕੱਲ੍ਹ ਦਾ ਜਿਹੜਾ ਮਾਹੌਲ ਹੈ ਜੀ, ਯੁੱਧ ਦੀ ਸਥਿਤੀ ਬਣੀ ਹੋਈ ਹੈ, ਹਰ ਕੋਈ ਬੰਦਾ ਕਨਫਿਊਜ਼ ਹੈ ਇਸ ਟਾਈਮ ਵੀ ਕੀ ਕਰੇ, ਕੀ ਨਾ ਕਰੇ।
ਹਾਂਜੀ।
ਸਭ ਤੋਂ ਪਹਿਲਾਂ ਤਾਂ ਇਹ ਗੱਲ ਹੈ ਵੀ ਜਿਹੜੀ ਪ੍ਰਸ਼ਾਸਨ ਵੱਲੋਂ ਆਪਾਂ ਨੂੰ ਹਦਾਇਤਾਂ ਮਿਲੀਆਂ ਹੋਈਆਂ, ਉਹ ਹਦਾਇਤਾਂ ਨੂੰ ਧਿਆਨ 'ਚ ਰੱਖਦੇ ਹੋਏ ਉਹਨਾਂ ਨੂੰ ਅਮਲ ਕਰਨਾ ਚਾਹੀਦਾ ਹੈ।
ਹਾਂਜੀ, ਹਾਂ। ਅਮਲ ਕਰਨਾ ਚਾਹੀਦਾ, ਠੀਕ ਹੈ।
ਜਿਵੇਂ ਜਿਹੜੀ ਬਲੈਕ ਆਊਟ ਦੀ ਉਹਨਾਂ ਨੇ ਆਪਾਂ ਨੂੰ ਦੱਸੀ ਹੋਈ ਆ ਵੀ ਬਲੈਕ ਆਊਟ ਕਿਸ ਟਾਈਮ ਕਰਨਾ ਹੈ, ਕਿਸ ਟਾਈਮ ਲਾਈਟਾਂ ਜਗਾਉਣੀਆਂ ਹੈ ਜਾਂ ਬੰਦ ਕਰਨੀਆਂ ਹੈ, ਉਹਨਾਂ ਨੂੰ ਫੋਲੋ ਕਰਨਾ ਚਾਹੀਦਾ ਹੈ।
ਹਾਂਜੀ।
ਦੂਜਾ ਕਿ ਸੋਸ਼ਲ ਮੀਡੀਆ ਤੇ ਬਹੁਤ ਹੀ ਸਾਰੀਆਂ ਵੀਡੀਓ ਵਾਇਰਲ ਹੋ ਰਹੀਆਂ ਹੈ, ਜਿਨ੍ਹਾਂ ਵਿੱਚੋਂ ਕੁਝ ਜੈਨੂਅਨ ਹੈ ਔਰ ਕੁਝ ਅਨਜੈਨੂਅਨ ਹੈਗੀਆਂ।
ਠੀਕ ਹੈ।
ਲੋਕਾਂ ਨੂੰ ਚਾਹੀਦਾ ਕਿ ਸੋਸ਼ਲ ਮੀਡੀਆ ਤੇ ਹਰ ਵੀਡੀਓ ਨੂੰ ਵਾਇਰਲ ਨਾ ਕਰਨ। ਉਹ ਸਿਰਫ ਆਥੈਂਟਿਕ ਵੀਡੀਓ ਨੂੰ ਹੀ ਵਾਇਰਲ ਭੇਜਣ, ਜਿਹੜੀ ਕਿ ਪ੍ਰਸ਼ਾਸਨ ਵੱਲੋਂ ਭੇਜੀ ਗਈ ਹੈ।
ਠੀਕ ਹੈ ਜੀ।
ਉਸ ਤੋਂ ਇਲਾਵਾ ਆਪਸ 'ਚ, ਆਸ ਪੜੋਸ 'ਚ ਲੋਕਾਂ ਨੂੰ ਪਿਆਰ ਬਣਾ ਕੇ ਰੱਖਣਾ ਚਾਹੀਦਾ ਹੈ, ਜਿਹਦੇ ਨਾਲ ਕੀ ਹੈ ਜੀ, ਤੁਹਾਡਾ ਆਪਸੀ ਜਿਹੜਾ ਪ੍ਰੇਮ ਬਣਿਆ ਰਹੇਗਾ। ਕੋਈ ਜਾਤ ਪਾਤ, ਮਜ਼ਹਬ ਨੂੰ ਲੈ ਕੇ ਕੋਈ ਵੀ ਇਹੋ ਜਿਹੀ ਟਿੱਪਣੀ ਨਹੀਂ ਕਰਨੀ ਚਾਹੀਦੀ ਜਿਹਦੇ ਵਿੱਚ ਸਮਾਜ ਵਿੱਚ ਮਾਹੌਲ ਖਰਾਬ ਹੋਵੇ।
ਸੰਦੀਪ ਜੀ, ਜੋ ਆਪਾਂ ਨੇ ਆਪਣੇ ਕੱਲ੍ਹ ਮੰਨਤ ਗਰੁੱਪ ਦੇ ਚੈਨਲ ਤੇ ਆਪਣੀ ਵੀਡੀਓ ਅਪਲੋਡ ਕੀਤੀ ਸੀ, ਇਸੀ ਰਿਗਾਰਡਿੰਗ ਜੋ ਮਾਹੌਲ ਚੱਲ ਰਿਹਾ ਹੈ, ਤੁਹਾਡਾ ਉਸ ਵੀਡੀਓ ਦੇ ਦੇਖ ਕੇ ਤੁਹਾਡਾ ਕੀ ਰਿਵਿਊ ਹੈ?
ਕੱਲ੍ਹ ਵਾਲੀ ਵੀਡੀਓ ਮੈਂ ਦੇਖੀ, ਜਿਹਦੇ ਵਿੱਚ ਤੁਸੀਂ ਸੀਗੇ ਔਰ ਮੰਨਤ ਗਰੁੱਪ ਦੇ ਡਾਇਰੈਕਟਰ ਸੀਗੇ ਰਿਤੇਸ਼ ਕੁਮਾਰ ਜੀ।
ਹਾਂਜੀ।
ਉਹਨਾਂ ਵੱਲੋਂ ਜਿਹੜੀਆਂ ਵੀ ਤੁਸੀਂ ਗੱਲਾਂ ਕੀਤੀਆਂ ਗਈਆਂ, ਉਹ ਸਮਾਜ ਨੂੰ ਸੇਧ ਦੇਣ ਵਾਲੀਆਂ ਹੈ।
ਹਾਂਜੀ।
ਉਹਨਾਂ ਵਿੱਚ ਸੇਮ ਜਿਹੜਾ ਪ੍ਰਸ਼ਾਸਨ ਨੇ ਜੋ ਗੱਲਾਂ ਕਹੀਆਂ ਗਈਆਂ ਹੈ, ਸੇਮ ਹੀ ਰਿਤੇਸ਼ ਕੁਮਾਰ ਜੀ ਨੇ ਦੱਸੀਆਂ ਹੈ। ਉਹਨਾਂ ਨੇ ਉਹੀ ਦੱਸਿਆ ਵੀ ਸੋਸ਼ਲ ਮੀਡੀਆ ਤੇ ਤੁਸੀਂ ਜਾ ਕੇ ਵਾਇਰਲ ਵੀਡੀਓ ਤੇ ਯਕੀਨ ਨਹੀਂ ਕਰਨਾ ਚਾਹੀਦਾ। ਦੂਜਾ, ਪ੍ਰਸ਼ਾਸਨ ਵੱਲੋਂ ਮਿਲੀਆਂ ਹੋਈਆਂ ਹਦਾਇਤਾਂ ਨੂੰ ਫੋਲੋ ਕਰਨਾ ਚਾਹੀਦਾ ਹੈ ਔਰ ਜਾਤ ਪਾਤ ਤੋਂ ਉੱਪਰ ਉੱਠ ਕੇ ਸਮਾਜ ਨੂੰ ਇਕੱਠਾ ਰਹਿਣਾ ਚਾਹੀਦਾ ਹੈ, ਜੋ ਕਿ ਬਹੁਤ ਹੀ ਵਧੀਆ ਹੈ। ਮੈਂ ਬਾਕੀ ਵੀ ਤੁਹਾਡੀਆਂ ਹੋਰ ਵੀਡੀਓ ਵੀ ਦੇਖਦਾ ਰਹਿੰਦਾ, ਜੋ ਕਿ ਸਮਾਜ ਨੂੰ ਸੇਧ ਦੇਣ ਵਾਲੀਆਂ ਹੁੰਦੀਆਂ।
ਹਾਂਜੀ, ਹਾਂ। ਅਸੀਂ ਹੁਣ ਸਮਾਜ ਨੂੰ ਸੇਧ ਦੇਣ ਵਾਸਤੇ ਹੀ ਵੀਡੀਓ ਸ਼ੂਟ ਕਰ ਰਹੇ ਹਾਂ। ਤੇ ਜਿੱਦਾਂ ਕਿ ਤੁਸੀਂ ਉਹ ਵੀ ਦੱਸ ਦਿਓ ਇਹਨਾਂ ਨੂੰ, ਜਿੱਕਣਾ ਆਪਾਂ ਆਰਮੀ ਦੀ ਕੋਈ ਵੀ ਇੱਦਾਂ ਦੀ ਵੀਡੀਓ ਜਾਂ ਕੋਈ ਫੋਟੋ ਨਾ ਸ਼ੇਅਰ ਕਰੀਏ ਵੀ ਜਿੱਕਣਾ ਕਿਸੇ ਨੂੰ, ਆਪਣੇ ਦੁਸ਼ਮਣ ਨੂੰ ਪਤਾ ਲੱਗੇ ਤੇ ਆਪਣਾ ਕੀ ਦਿੱਕਤ ਨਾ ਆਵੇ।
ਸਰਕਾਰ ਵੱਲੋਂ ਵੀ ਇਹ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ, ਕੋਈ ਵੀ ਵੀਡੀਓ, ਸੈਂਸਿਟਿਵ ਵੀਡੀਓ ਕਲਿੱਪ, ਕੋਈ ਵੀ ਇਹੋ ਜਿਹਾ ਵੀਡੀਓ ਵਾਇਰਲ ਨਾ ਕੀਤਾ ਜਾਵੇ ਜਿੱਥੇ ਕਿ ਦੇਸ਼ ਨੂੰ ਨੁਕਸਾਨ ਹੋਵੇ। ਮੈਂ ਇੱਕ ਪੱਤਰਕਾਰ ਹੋਣ ਦੇ ਨਾਤੇ ਇਹ ਵੀ ਜਾਣਕਾਰੀ ਦੇਣਾ ਚਾਹੁੰਦਾ ਹਾਂ, ਜਿਸ ਤਰ੍ਹਾਂ ਕਿ ਹੁਣ ਆਪਣੇ ਆਰਮੀ ਦੀ ਮੂਵਮੈਂਟ ਵੱਧ ਗਈਆਂ ਹੈ, ਕੋਈ ਬਹੁਤ ਸਾਰੇ ਕਨਵਾਏ ਇੱਕ ਜਗ੍ਹਾ ਤੋਂ ਦੂਜੀ ਜਗ੍ਹਾ ਜਾ ਰਹੇ ਹੈ, ਟੈਂਕਸ ਜਾ ਰਹੇ ਹੈ, ਉਹਨਾਂ ਦੀ ਕੋਈ ਵੀ ਵੀਡੀਓ ਕਲਿੱਪ ਨਹੀਂ ਬਣਾਉਣੀ ਚਾਹੀਦੀ ਔਰ ਨਾ ਹੀ ਕਿਤੇ ਅਪਲੋਡ ਕਰਨੀ ਚਾਹੀਦੀ ਹੈ। ਇਸ ਤੋਂ ਇਲਾਵਾ ਬਹੁਤ ਸਾਰੇ ਲਿੰਕ ਜਿਹੜੇ ਕਿ ਤੁਹਾਨੂੰ ਈਮੇਲ ਤੇ ਆਉਂਦੇ ਹੈ, ਜਿਹਦੇ ਵਿੱਚ ਕੀ ਹੈ ਵੀ ਤੁਹਾਡੇ ਸਾਈਬਰ ਰਿਲੇਟਡ ਤੁਹਾਡੇ ਅਕਾਊਂਟਸ ਹੈਕ ਹੋ ਜਾਂਦੇ ਹੈ, ਇਸ ਲਿੰਕਾਂ ਨੂੰ ਤੁਸੀਂ ਕਦੀ ਵੀ ਕਲਿੱਕ ਨਾ ਕਰੋ। ਲਾਸਟ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਹਾਂ ਕਿ ਸਾਰੇ ਲੋਕਾਂ ਨੂੰ ਅਪੀਲ ਕਰਦਾ ਹਾਂ ਕਿ ਸਾਰੇ ਲੋਕ ਆਪਣੇ ਘਰਾਂ ਵਿੱਚ ਟਾਈਮ ਨਾਲ ਪਹੁੰਚਣ, ਸਰਕਾਰ ਵੱਲੋਂ ਦਿੱਤੀਆਂ ਗਈਆਂ ਹਦਾਇਤਾਂ ਨੂੰ ਪਾਲਣ ਕਰਨ ਅਤੇ ਕੋਈ ਵੀ ਇਹੋ ਜਿਹਾ ਕੰਮ ਨਾ ਕਰਨ ਜਿਸ ਤੇ ਕਿ ਆਪਣੇ ਦੇਸ਼ ਨੂੰ ਕੋਈ ਨੁਕਸਾਨ ਪਹੁੰਚੇ ਔਰ ਸਾਰੇ ਹੀ ਇਕੱਠੇ ਹੋ ਕੇ ਇੱਕ ਏਕਤਾ ਦਾ ਮਿਸਾਲ ਕਾਇਮ ਕਰਨ।
ਹਾਂਜੀ ਦੋਸਤੋ, ਅੱਜ ਤੁਹਾਨੂੰ ਸੰਦੀਪ ਬਿੰਦਰਾ ਜੀ ਨਾਲ ਮਿਲਾਇਆ ਸੀ, ਜੋ ਕਿ ਪੱਤਰਕਾਰ ਹੈ ਤੇ ਪ੍ਰੈਜ਼ੀਡੈਂਟ ਹੈ ਲਾਇਨ ਕਲੱਬ ਦੇ। ਤੇ ਮੈਂ ਵੀ ਤੁਹਾਨੂੰ ਇਹੀ ਗੱਲ ਕਹਿਣਾ ਚਾਹੁੰਦਾ ਹਾਂ ਵੀ ਤੁਸੀਂ ਜੋ ਇਹਨਾਂ ਨੇ ਆਪਾਂ ਨੂੰ ਗੱਲਾਂ ਦੱਸੀਆਂ ਹੈ, ਉਹਨਾਂ ਨੂੰ ਫੋਲੋ ਕਰੋ ਤੇ ਕੋਈ ਵੀ ਐਦਾਂ ਦਾ ਗਲਤ ਕੰਮ ਨਾ ਕਰੋ ਜਿਨ੍ਹਾਂ ਨਾਲ ਆਪਾਂ ਨੂੰ ਕੋਈ ਦਿੱਕਤ, ਆਪਣੇ ਦੇਸ਼ ਵਿੱਚ ਕੋਈ ਦਿੱਕਤ ਆ ਸਕੇ। ਹਾਂਜੀ, ਮੈਂ ਤੁਹਾਨੂੰ ਜਾਣ ਤੋਂ ਪਹਿਲਾਂ ਬਸ ਇਹੀ ਕਹਿਣਾ ਚਾਹੁੰਦਾ ਹਾਂ, ਮੈਸੇਜ ਦੇਣਾ ਚਾਹੁੰਦਾ ਹਾਂ ਕਿ ਤੁਸੀਂ ਸੋਸ਼ਲ ਮੀਡੀਆ ਤੋਂ ਦੂਰ ਰਹੋ, ਅਫਵਾਹਾਂ ਤੋਂ ਧਿਆਨ ਨਾ ਦਿਓ ਤੇ ਇਸ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਕਰੋ ਕਿ ਹੋਰਾਂ ਨੂੰ ਵੀ ਇਹ ਚੀਜ਼ਾਂ ਬਾਰੇ ਪਤਾ ਲੱਗੇ ਆਪਾਂ ਨੂੰ ਇਸ ਸਮੇਂ ਕੀ ਕੁਝ ਕਰਨਾ ਚਾਹੀਦਾ ਹੈ। ਠੀਕ ਹੈ ਸੰਦੀਪ ਬਿੰਦਰਾ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਕੀਮਤੀ ਸਮਾਂ ਸਾਨੂੰ ਦੇਣੇ ਵਾਸਤੇ ਤੇ ਆਪਾਂ ਫਿਰ ਅੱਗੇ ਮਿਲਦੇ ਹਾਂ। ਬਹੁਤ
thank you ਜੀ, ਧੰਨਵਾਦ।